ਹਾਂਜੀ, ਆਪਾਂ ਆਏ ਹਾਂ ਰਾਣਾ ਫ਼ੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ, ਗਲੀ ਨੰਬਰ 2, ਨੀਅਰ ਬੱਸ ਸਟੈਂਡ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਜੀ ਬਹੁਤ ਸੋਹਣੇ ਡਿਜ਼ਾਈਨਰ ਸੂਟ। ਸਰਦੀਆਂ ਲਈ ਰਹਿਣਗੇ, ਸਾਰੇ ਸਟਾਲ ਸੂਟ ਰਹਿਣਗੇ ਜੀ। ਜਿਨ੍ਹਾਂ ਨੇ ਸੈੱਟ ਵਾਈਜ਼ ਲੈਣੇ ਆ, ਉਹ ਆਪਾਂ ਨੂੰ ਕੰਟੈਕਟ ਕਰ ਸਕਦੇ ਆ ਜੀ WhatsApp number ਤੇ। ਸਿੰਗਲ ਸੂਟ ਦਾ ਆਪਾਂ ਪ੍ਰਾਈਸ ਹੈ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਜੀ। ਆਹ ਹੈਗਾ ਨਾ ਜਿਹੜਾ ਡਿਜੀਟਲ ਪ੍ਰਿੰਟ ਹੈ ਜੀ, ਤੇ ਕੱਪੜਾ ਨਾ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਫੀਲ ਨਹੀਂ ਕਰਵਾ ਸਕਦੇ ਜੀ, ਬਹੁਤ ਜ਼ਿਆਦਾ ਸੌਫਟ ਹੈ। ਇੰਨਾ ਸੌਫਟ ਹੈਗਾ ਨਾ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਫੀਲ ਨਹੀਂ ਕਰਵਾ ਸਕਦੇ, ਬਟ ਦੱਸ ਹੀ ਸਕਦੇ ਹਾਂ। ਤੇ ਇਸ ਦੇ ਨਾਲ ਨਾ ਸਿੱਪੀ ਵਾਲਾ ਸਟਾਲ ਰਹੂਗਾ ਜੀ। ਆਹ ਇਸ ਦਾ ਫਰੰਟ ਰਹੂਗਾ, ਫਰੰਟ ਬੈਕ ਸੇਮ ਹੋਊਗੀ। ਔਰ ਆਹ ਰਹੂਗਾ ਜੀ ਇਸ ਦਾ ਬਾਹਾਂ ਵਾਲਾ ਪੀਸ। ਬਾਟਮ ਇਸ ਦੀ ਆ ਆਊਗੀ ਜੀ, ਪੀਚ ਕਲਰ ਦੀ ਬਾਟਮ ਰਹੂਗੀ ਪਲੇਨ। ਤੇ ਆ ਰਹੂਗਾ ਜੀ ਇਸ ਦਾ ਸਟਾਲ। ਸਟਾਲ ਦੇਖੋ ਕਿੰਨਾ ਸੋਹਣਾ ਡਿਜ਼ਾਈਨਰ ਹੈ ਜੀ। ਆਹ ਦੇਖੋ, ਤੁਹਾਨੂੰ ਆਪਾਂ ਦਿਖਾਈਏ ਨੇੜੇ ਕਰਕੇ ਕਿ ਇਸ ਤਰ੍ਹਾਂ ਇਸ ਦੇ ਵਿੱਚ ਕੀ ਹੈ, ਵਰਕ ਕਰਿਆ ਹੋਇਆ ਹੈਗਾ। ਆ ਸੀਗਾ, ਤੁਹਾਨੂੰ ਦਿਸ ਹੀ ਰਿਹਾ ਹੈਗਾ, ਚਮਕ ਪੈਂਦੀ ਹੈ ਜਿੰਨੀ ਜਿੰਨੀ ਥਾਂ ਸਿੱਪੀ ਲੱਗੀ ਹੋਈ ਹੈ ਵਿੱਚ। ਇਸ ਤਰ੍ਹਾਂ ਵੀਵਿੰਗ ਹੈ ਜੀ, ਇਹ ਉਹ ਨਹੀਂ ਹੈਗਾ। ਬਹੁਤ ਸੋਹਣਾ ਡਿਜ਼ਾਈਨਰ ਸਟਾਲ ਰਹੂਗਾ ਜੀ, ਮੈਚਿੰਗ ਸੂਟ ਰਹੂਗਾ ਜੀ। ਔਰ ਇਸ ਦੇ ਕਲਰ ਰਹਿਣਗੇ ਜੀ ਆਪਣੇ ਕੋਲੇ, ਇੱਕ ਤਾਂ ਕਲਰ ਆ ਆ ਗਿਆ, ਤੁਹਾਨੂੰ ਦਿਖਾਤਾ ਆਪਾਂ, ਇਹ ਪੀਚ ਕਲਰ ਆ ਗਿਆ ਜੀ। ਔਰ ਇੱਕ ਕਲਰ ਆ ਗਿਆ ਜੀ ਇਸ ਦਾ ਆਫ ਵਾਈਟ ਜਿਹਾ ਆ ਗਿਆ, ਇਹ ਵੀ ਬਹੁਤ ਸੋਹਣਾ ਕਲਰ ਹੈ। ਔਰ ਇੱਕ ਕਲਰ ਆ ਗਿਆ ਜੀ ਇਸ ਦਾ ਲੈਮਨ, ਇੱਕ ਲੈਮਨ ਆ ਗਿਆ ਜੀ। ਤਿੰਨ ਕਲਰ ਰਹਿਣਗੇ ਜੀ। ਪ੍ਰਾਈਜ਼ ਰਹੂਗਾ 1200 ਰੁਪਏ ਓਨਲੀ। ਕੱਟ ਸਟਾਲ ਦੀ 2.5 ਮੀਟਰ ਰਹੂਗੀ ਜੀ, 1200 ਰੁਪਏ ਪ੍ਰਾਈਜ਼ ਰਹੂਗਾ ਇਸ ਦਾ। ਬਹੁਤ ਸੋਹਣੇ ਡਿਜ਼ਾਈਨਰ ਸੂਟ ਨੇ ਜੀ। ਜਿਨ੍ਹਾਂ ਨੇ ਲੈਣੇ ਨੇ, ਆਪਾਂ ਨੂੰ WhatsApp message ਕਰ ਸਕਦੇ ਨੇ ਜੀ ਸਕਰੀਨਸ਼ਾਟ ਲੈ ਕੇ। ਇਹ ਆਪਾਂ ਨਾ ਤੁਹਾਨੂੰ ਇਹਦੇ ਵਿੱਚ ਕੋਰੀਅਰ ਨਹੀਂ ਆਪਾਂ ਐਡ ਕੀਤਾ ਹੈਗਾ ਗਾ। ਕੋਰੀਅਰ ਤੁਹਾਨੂੰ ਅਲੱਗ ਤੋਂ ਲੱਗੂਗਾ ਜੀ। ਕੋਰੀਅਰ ਚਾਰਜ 65 ਰੁਪਏ ਲੱਗਦੇ ਨੇ ਕਿਲੋ ਦੇ, ਬਾਕੀ ਸੂਟ ਦੇ weight ਦੇ ਹਿਸਾਬ ਨਾਲ ਹੁੰਦਾ ਜੀ। ਹਾਂਜੀ, ਅੱਗੇ ਆ ਗਿਆ ਜੀ ਆਪਣੇ ਕੋਲੇ ਆਹ ਡਿਜ਼ਾਈਨ। ਇਹ ਡਿਜ਼ਾਈਨ ਸ਼ਾਇਦ ਆਪਾਂ ਪਹਿਲਾਂ ਵੀ ਦਿਖਾਇਆ ਹੋਵੇ, ਆਪਣੇ ਕੋਲੇ ਰਿਪੀਟ ਆ ਚੁੱਕਿਆ ਹੈਗਾ ਜੀ। ਪਹਿਲਾਂ ਸੀਗਾ ਜਿਹੜਾ ਉਹ ਆਪਣੇ ਕੋਲੇ ਸਟਾਕ ਸੋਲਡ ਆਊਟ ਹੋ ਗਿਆ ਜੀ ਪਹਿਲਾਂ ਵਾਲਾ। ਆਹ ਆਪਣੇ ਕੋਲੇ ਰਿਪੀਟ ਆਇਆ ਜੀ, ਅੱਜ ਹੀ ਮਾਲ ਆਇਆ ਆਪਣੇ ਕੋਲੇ ਔਰ ਹੁਣੀ ਆਪਾਂ ਇਸ ਦੀ ਵੀਡੀਓ ਪਾਤੀ ਕਿਉਂਕਿ ਇਸ ਦੀ ਡਿਮਾਂਡ ਸੀਗੀ, ਤਾਂ ਕਰਕੇ ਰਿਪੀਟ ਪਾਈ ਆਪਾਂ। ਆਹ ਇਹਦੀ ਸ਼ਰਟ ਰਹੂਗੀ ਜੀ ਤੇ ਆ ਰਹਿਣਗੀਆਂ ਜੀ ਇਸ ਦੀਆਂ ਬਾਹਾਂ। ਅੰਬੀ ਵਾਲਾ ਡਿਜ਼ਾਈਨ ਹੈ ਜਿਹੜਾ, ਇਹ ਸਦਾਬਹਾਰ ਹੈ ਜੀ। ਇਸ ਦੇ ਨਾਲ ਮਹਿੰਦੀ ਕਲਰ ਦੀ ਬਾਟਮ ਰਹੂਗੀ ਜੀ ਤੇ ਆਹ ਆ ਗਿਆ ਇਸ ਦਾ ਸਟਾਲ।
ਬਹੁਤ ਸੋਹਣਾ ਸਟਾਲ ਹੈ ਜੀ। ਕਲਰ ਰਹਿਣਗੇ ਇਸ ਦੇ ਵਿੱਚ ਚਾਰ। ਪਹਿਲਾਂ ਤੁਹਾਨੂੰ ਪ੍ਰੋਪਰ ਸੂਟ ਦਿਖਾ ਦਈਏ ਜੀ ਸਾਰਾ ਆਪਾਂ। ਆ ਰਹੂਗਾ ਜੀ, ਆਹ ਸਟਾਲ ਆ ਗਿਆ ਇਸ ਦੇ ਨਾਲ, ਬਹੁਤ ਸੋਹਣਾ ਜੀ। ਆ ਆ ਗਈ ਸ਼ਰਟ, ਬੈਕ ਫਰੰਟ ਸੇਮ ਰਹੂਗਾ ਜੀ। ਟਾਈ ਇਹਦੀ ਬਣੀ ਨਹੀਂ ਹੋਈ। ਮਹਿੰਦੀ ਗ੍ਰੀਨ ਕਲਰ ਹੈ। ਲੈਂਥ ਦਾ ਕੋਈ ਇਸ਼ੂ ਨਹੀਂ, ਤੁਸੀਂ ਜਿੰਨਾ ਮਰਜ਼ੀ ਇਹਨੂੰ ਬਣਾ ਸਕਦੇ ਹੋ। ਇੱਕ ਤਾਂ ਮਹਿੰਦੀ ਗ੍ਰੀਨ ਬਾਟਮ ਆ ਗਈ ਜੀ, ਇੱਕ ਆ ਗਈ ਜੀ ਆਪਣੇ ਕੋਲ ਇਹ ਵਾਈਨ ਚਾਕਲੇਟ ਕਲਰ ਦਾ, ਚਾਕਲੇਟ ਵਾਈਨ ਜਿਹਾ ਜੀ, ਤੇ ਇੱਕ ਆ ਗਿਆ ਆਪਣੇ ਕੋਲੇ ਕਾਫੀ। ਦੇਖੋ ਜੀ, ਆਹ ਕਾਫੀ ਕਲਰ ਆ ਗਿਆ ਜੀ, ਆਹ ਵਾਈਨ ਜਿਹਾ ਕਲਰ ਆ ਗਿਆ। ਤਿੰਨ ਹੀ ਸੂਟ ਨੇ ਇਹਦੇ, ਚਾਰ ਸੀਗੇ ਮੈਨੂੰ ਲੱਗਦਾ ਨਾ। ਚਲੋ ਜੀ, ਇਹਦੇ ਤਿੰਨ ਕਲਰ ਨੇ, ਚੌਥਾ ਹੁਣ ਆਪਣੇ ਕੋਲੇ ਹੈ ਨਹੀਂ। ਕਲਰ ਤਾਂ ਇਹਦੇ ਚਾਰ ਹੀ ਨੇ। ਪ੍ਰਾਈਜ਼ ਰਹੂਗਾ ਜੀ ਇਸ ਦਾ 900 ਰੁਪਏ ਓਨਲੀ। ਹਾਂਜੀ, ਅੱਗੇ ਆ ਗਏ ਆਪਣੇ ਕੋਲੇ ਵਰਕ ਵਾਲੇ ਸੂਟ ਜੀ। ਇਹਨਾਂ ਤੇ ਵਰਕ ਆ ਜਾਊਗਾ ਜੀ। ਆ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ ਥੋੜਾ। ਮਸ਼ੀਨ ਵਰਕ ਹੈ ਜੀ ਸਾਰਾ। ਬਹੁਤ ਸੋਹਣੇ ਵਿੰਟਰ ਵਾਲੇ ਸੂਟ ਨੇ ਜੀ। ਆਹ ਗਲੇ ਕੋਲੇ ਆ ਜਾਊਗਾ ਜੀ ਆਪਣੇ, ਟਾਈ ਬਣੀ ਹੋਈ ਹੈ, ਤੇ ਆਹ ਇਸ ਦੀ ਬਾਟਮ ਆ ਜਾਊਗੀ। ਬਾਟਮ ਨਾ ਵੀਡੀਓ ਦੇ ਵਿੱਚ ਕਲਰ ਹੈ ਜਿਹੜਾ ਥੋੜਾ ਜਿਹਾ ਪਤਾ ਨਹੀਂ ਕਿਵੇਂ ਲਾਈਟ ਜਿਹੀ ਪੈ ਰਹੀ ਹੈ, ਹੋਰ ਦਿਸ ਰਿਹਾ, ਬਟ ਕਲਰ ਹੈਗਾ ਜਿਹੜਾ ਇਹ ਬਾਟਮ ਇਹਦੇ ਨਾਲ ਮੈਚ ਕਰਦੀ ਹੈ। ਇਹ ਨਾ ਆਪਾਂ ਗ੍ਰੀਨ ਕਲਰ ਕਹਾਂਗੇ ਜੀ ਇਸ ਨੂੰ, ਗ੍ਰੀਨ ਹੀ ਹੈ ਇਹ। ਵੀਡੀਓ ਦੇ ਵਿੱਚ ਗ੍ਰੇ ਲੱਗਦਾ ਜਿਹੜਾ ਇਹ ਆਹ ਕਲਰ ਹੈਗਾ ਨਾ ਇਹਦੇ ਵਿੱਚ। ਆ ਦੇਖੋ ਜੀ, ਇਹ ਸੇਮ ਕਲਰ ਹੈਗਾ, ਬਟ ਬਾਟਮ ਹੈ ਜਿਹੜੀ ਇਹ ਗ੍ਰੇ ਦਿਸ ਰਹੀ ਹੈ, ਗ੍ਰੇ ਨਹੀਂ ਹੈਗੀ ਗੀ। ਤੇ ਆਹ ਹੈਗਾ ਜੀ ਇਸ ਦਾ ਸਟਾਲ, ਪੂਰਾ 2.5 ਮੀਟਰ ਦਾ ਸਟਾਲ ਹੈਗਾ। ਆ ਦੇਖੋ ਜੀ, ਬਹੁਤ ਪਿਆਰਾ ਸਟਾਲ ਹੈ, ਕਲਰ ਕੰਟਰਾਸਟ ਬਹੁਤ ਸੋਹਣਾ ਜੀ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ ਜੀ, ਸਾਰੀ ਨੂੰ ਦੇਖਿਆ ਕਰੋ ਤਾਂ ਕਿ ਕੋਈ ਵੀ ਡਿਜ਼ਾਈਨ ਹੈ ਜਿਹੜਾ ਤੁਹਾਡੇ ਤੋਂ ਰਵੇ ਨਾ। ਇਹਦੇ ਵਿੱਚ ਤਿੰਨ ਹੀ ਕਲਰ ਆਏ ਆ ਜੀ। ਇੱਕ ਆਇਆ ਗ੍ਰੇ ਬਾਟਮ ਨਾਲ ਜੀ, ਇੱਕ ਗ੍ਰੀਨ ਆ ਗਈ ਤੇ ਇੱਕ ਆ ਗਿਆ ਜੀ ਮਹਿਰੂਨ ਕਲਰ। ਪ੍ਰਾਈਸ ਰਹੂਗਾ ਜੀ 1250 ਰੁਪਏ ਓਨਲੀ, ਸਿਰਫ 1250 ਰੁਪਏ, 1250 ਰੁਪਏ। ਕੱਟ ਪ੍ਰੋਪਰ ਰਹੂਗੀ ਜੀ, ਕੱਟ ਦਾ ਕੋਈ ਇਸ਼ੂ ਨਹੀਂ ਹੈਗਾ ਕਿ ਕੱਟ ਇੰਨੇ ਜ਼ਿਆਦਾ ਸੌਫਟ ਨੇ ਨਾ, ਜਿੰਨੇ ਕਿ ਆਪਾਂ ਪਿਓਰ ਦੇ ਸੂਟ ਹੁੰਦੇ ਨੇ ਨਾ, ਇੰਨੇ ਜ਼ਿਆਦਾ ਸੌਫਟ ਨੇ। ਬਹੁਤ ਵਧੀਆ ਬੇਸ ਹੈ ਜੀ। ਏਕੇ ਟੈਕਸ ਦੀ ਵੈਰਾਈਟੀ ਹੈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਆਹ। ਹਾਂਜੀ, ਅਗਲਾ ਆ ਗਿਆ ਆਪਣੇ ਕੋਲੇ ਆਹ ਵਾਲਾ ਡਿਜ਼ਾਈਨ। ਇਹ ਪ੍ਰਿੰਟ ਹੈ ਜੀ, ਓਨਲੀ ਡਿਜ਼ਾਈਨ ਹੀ ਹੈ ਇਹ।
ਆ ਇਸ ਦੇ ਨਾਲ ਔਰੇਂਜ ਕਲਰ ਦੀ ਬਾਟਮ ਆ ਜੂਗੀ ਜੀ, ਔਰੇਂਜ ਜਿਹੀ ਟੋਨ ਹੈ ਇਸ ਦੀ। ਤੇ ਆ ਇਸ ਦਾ ਸਟਾਲ ਆਊਗਾ। ਸਟਾਲ ਦੇਖੋ ਕਿੰਨਾ ਸੋਹਣਾ ਹੈ ਜੀ, ਅੰਬੀ ਵਾਲਾ ਡਿਜ਼ਾਈਨ ਹੈ, ਸਦਾ ਬਹਾਰ। ਫੋਰ ਸਾਈਡ ਦਾ ਇਹਦਾ ਸ਼ਾਲ ਰਹਿੰਦਾ ਜੀ, ਸ਼ਾਲ ਹੀ ਹੁੰਦਾ, ਪੂਰਾ ਖੁੱਲ੍ਹਾ ਡੁੱਲ੍ਹਾ ਹੁੰਦਾ, ਛੋਟਾ ਨਹੀਂ ਹੈਗਾ ਇਹ, ਲੈਂਥ ਪੂਰੀ ਹੈ। ਆਹ ਫਰੰਟ ਆ ਜੂਗਾ ਜੀ, ਆ ਇਸ ਦੀਆਂ ਬਾਜੂ ਆ ਜਾਣਗੀਆਂ, ਬਾਹਾਂ ਇੱਥੋਂ ਬਣਨਗੀਆਂ ਜੀ। ਲੈਂਥ ਫ੍ਰੀ ਸਾਈਜ਼ ਹੈ ਜੀ, ਜਿੰਨਾ ਮਰਜ਼ੀ ਤੁਸੀਂ ਬਣਾ ਸਕਦੇ ਹੋ। ਤੇ ਇਸ ਦੇ ਕਲਰ, ਇਹਦੇ ਕਲਰ ਆ ਗਏ ਜੀ, ਇੱਕ ਆ ਆ ਗਿਆ ਜੀ, ਇਹਦਾ ਮੋਰ ਪੰਖੀ ਕਲਰ ਆ ਗਿਆ, ਮੋਰ ਪੰਖੀ ਕਲਰ ਦੀ ਬਾਟਮ ਆਊਗੀ ਜੀ। ਔਰ ਇਸ ਦੀ ਆ ਗਈ ਜੀ ਕਾਫੀ ਕਲਰ, ਔਰ ਇੱਕ ਆ ਗਿਆ ਜੀ ਇਸ ਦਾ ਵਾਈਨ ਮਹਿਰੂਨ ਕਲਰ, ਵਾਈਨ ਮਹਿਰੂਨ ਆ ਗਿਆ ਜੀ, ਮੋਰ ਪੰਖੀ ਕਲਰ ਆ ਗਿਆ ਜੀ, ਇੱਕ ਔਰੇਂਜ ਕਲਰ ਜਿਹੜਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਤਾ, ਤੇ ਇੱਕ ਆ ਗਿਆ ਜੀ ਇਸ ਦਾ ਕਾਫੀ ਕਲਰ। ਚਾਰ ਕਲਰ ਆ ਗਏ ਜੀ। ਪ੍ਰਾਈਸ ਰਹੂਗਾ ਜੀ 900 ਓਨਲੀ। ਬਹੁਤ ਲੈਸ ਦੇ ਵਿੱਚ ਲਾਏ ਹੋਏ ਨੇ ਜੀ, ਬਿਲਕੁਲ ਲੈਸ ਦੇ ਵਿੱਚ। ਤੁਹਾਨੂੰ ਆਪਣੇ ਵਾਲਾ ਰੇਟ, ਏਕੇ ਟੈਕਸ ਦੀ ਵੈਰਾਈਟੀ ਤੁਹਾਨੂੰ ਕੋਈ ਵੀ ਨਹੀਂ ਦੇ ਸਕਦਾ, ਤੁਸੀਂ ਕਿਤੇ ਮਰਜ਼ੀ ਟਰਾਈ ਕਰ ਲਿਓ ਜੀ। ਇਹ ਸਿਰਫ ਤੁਹਾਨੂੰ ਰਾਣਾ ਫ਼ੈਸ਼ਨ ਬੁਟੀਕ, ਮੌੜ ਮੰਡੀ, ਦਸ਼ਮੇਸ਼ ਨਗਰ 2 ਨੰਬਰ ਗਲੀ ਚੋਂ ਮਿਲੂਗੀ ਜੀ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।